ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਹ ਦੇਖ ਲਓ, ਅੱਜ ਬਾਰਿਸ਼ ਹੋਈ ਆ ਕਿਤੇ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ, ਵੱਟਾਂ ਟੁੱਟ ਗਈਆਂ। ਇੱਧਰ ਵੀ ਉਹ ਦੇਖ ਲਓ, ਤੁਹਾਨੂੰ ਦੇਖਦੇ ਹੋਣੇ ਘਰ ਘਰੇ ਪਏ। ਤੇ ਇੱਧਰ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ ਜੋ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਆ। ਆਹ ਦੇਖ ਲਓ, ਆ ਇੱਦਾਂ ਪਾਣੀ ਦੀ ਆਵਾਜ਼ ਚੱਲ ਰਹੀ ਹੈ। ਸਾਰੀਆਂ ਵੱਟਾਂ ਇੱਧਰੋਂ ਉਹ ਪਿੱਛੇ ਤੱਕ ਪਾਣੀ ਆ ਰਿਹਾ, ਉਹ ਜਿੱਥੇ ਤੱਕ ਤੁਹਾਨੂੰ ਘਰ ਦਿਸਦੇ ਆ ਨਾ, ਉੱਥੋਂ ਤੱਕ ਪਾਣੀ ਇੱਥੇ ਆ ਰਿਹਾ। ਤੇ ਹੁਣ ਆਹ ਆਪਣੀ ਵੱਟ ਆ, ਦੇਖ ਲਓ ਕਿਵੇਂ ਚੱਲਣ ਡਈ ਆ। ਆਹ ਹਾਲਾਤ ਆ ਇੱਥੇ ਦੇ, ਜੋ ਜੋ ਕੰਮ ਸੈੱਟ ਹੋਇਆ ਪਿਆ ਵਾ। ਇੱਦਾਂ ਵੱਟ ਰੁੜ ਗਈ ਆ, ਹੁਣ ਸਾਰੀ ਰੁੜੀ ਪਈ ਆ। ਹੁਣ ਇੱਥੋਂ ਵੀ ਰੁੜਦੀ ਆ। ਤੁਹਾਨੂੰ ਨੀਵੇਂ ਥਾਂ ਵੀ ਜਿੱਥੇ ਜੇ ਪਾਣੀ ਜਾ ਕੇ ਚੱਲਣ ਡਿਆ, ਉਹ ਵੀ ਦਿਖਾਵਾਂਗੇ। ਹਾਂ, ਤੇ ਇੰਨੇ ਰੋੜ ਪਏ ਆ। ਹੁਣ ਇਹਦੇ ਉੱਤੇ ਮੋਮੀ ਲਿਫਾਫਾ ਲਿਆ ਕੇ ਪਾ ਦਿੰਨੇ ਆ, ਜਿਹੜਾ ਸਬਜ਼ੀਆਂ ਵਾਲਿਆਂ ਨੇ ਪਾਇਆ ਹੁੰਦਾ। ਆਹ ਦੇਖ ਲਓ ਆਵਾਜ਼ ਕਿੱਦਾਂ ਆਉਂਦੀ ਪਾਣੀ ਦੀ। ਉਹ ਮੋਗੀ ਤੱਕ ਸਾਰੀ ਵੱਟ ਰੁੜੀ ਆ ਵਿੱਚੋਂ ਵਿੱਚੋਂ। ਤੇ ਇਹ ਸਾਰੀ ਬੰਨਣੀ ਪਊਗੀ। ਹੁਣ ਪਾਣੀ ਘਟੂਗਾ, ਪਤਾ ਨਹੀਂ ਹੁਣ ਕਦੋਂ ਘਟਦਾ ਵਾ, ਉਦੋਂ ਹੀ ਬੰਨਾਂਗੇ। ਹੂੰ ਸਿਚੁਏਸ਼ਨ ਜੋ ਚੱਲਦੀ ਪਈ ਹੈਂ। ਤੇ ਇਹ ਹਾਲਾਤ ਨੇ ਮੇਰੇ ਵੀਰੋ, ਇੱਕ ਘੰਟਾ ਬਾਰਿਸ਼ ਹੋਣ ਨਾਲ ਹੀ ਆਹ ਹਾਲਾਤ ਹੋ ਗਏ ਨੇ। ਆਹ ਦੇਖ ਲਓ, ਆਵਾਜ਼ ਦੇਖੋ ਕਿਵੇਂ ਆਉਂਦੀ ਆ ਸਾਰੀ ਵੱਟ ਦੀ। ਇੰਨਾ ਪਾਣੀ ਪਿਆ, ਮੀਂਹ ਪਿਆ, ਪਾਣੀ ਪਿੱਛੋਂ ਉੱਤੇ ਸਾਰੇ ਤੋੜ ਟੁੱਟਦਾ ਫਿਰ ਇੱਥੇ ਹੀ ਆਉਂਦਾ। ਆਹ ਵੱਟ ਦਾ ਹਾਲਾਤ ਮਾੜੀ। ਆਹ ਦੇਖ ਲਓ ਕਿਵੇਂ ਆ, ਜਿੱਦਾਂ ਨਹਿਰ ਵੱਢੀ ਹੁੰਦੀ ਸਾਲੀ। ਨਹਿਰ ਦਾ ਪਾਣੀ ਨਹੀਂ, ਕੱਸੀ ਦਾ ਕਿਸੇ ਦਾ ਟੁੱਟ ਕੇ ਪਿਆ ਹੁੰਦਾ, ਉਹਦਾ ਵੀ ਨਹੀਂ ਇੰਨਾ ਹੋਣਾ ਜਿੰਨੀ ਆ ਖਾਲੀ ਭਰ ਭਰ ਕੇ ਆਉਂਦੀ ਆ। ਦੇਖ ਲਓ ਜੋ ਮੌਜੂਦਾ ਹਾਲਾਤ ਨੇ ਬਾਬੇ ਦੀ ਮਿਹਰ ਨਾਲ। ਹੂੰ ਪਾਣੀ ਆ ਪਾਣੀ। ਹਾਂ, ਆਹ ਰੋਡ ਸੀ ਕੱਟੀ ਦੀ ਬੰਦ ਕਰਨ ਡਏ ਆ। ਆਹ ਦੇਖ ਲਓ ਆਵਾਜ਼ ਕਿਵੇਂ ਆਉਂਦੀ ਪਾਣੀ ਦੀ। ਹੈਂ, ਆਹ।
ਜੋ ਮੌਜੂਦਾ ਸਥਿਤੀਆਂ ਚੱਲ ਰਹੀਆਂ ਨੇ। ਲੈ ਪਹਿਲਾਂ ਆਪਾਂ ਕਹਿੰਦੇ ਬਾਰਿਸ਼ ਨਹੀਂ ਆਉਂਦੀ, ਫਿਰ ਆਉਂਦੀ ਤਾਂ ਫਿਰ ਆਹ ਕੁਛ ਹੁੰਦਾ ਹੈਂ। ਜੋ ਸਿਸਟਮ ਹੈ ਤੁਹਾਡੇ ਸਾਹਮਣੇ ਹੀ ਆ ਵੀਰੇ ਸਾਰਾ। ਹੁਣ ਘਰਾ ਪੈ ਗਿਆ, ਦੇਖੋ ਕਿਵੇਂ ਚੱਲਦੀ। ਜਿੱਦਾਂ ਉੱਚੀ ਥਾਂ ਤੋਂ ਕਿਤੇ ਪਾਣੀ ਨਹੀਂ ਡਿੱਗਦਾ ਹੁੰਦਾ, ਜਮਾਂ ਕੰਮ ਉਲਟਾ ਹੋ ਗਿਆ ਇੱਧਰ ਦਾ। ਹੁਣ ਇਹ ਵੀਰੇ ਪਾਣੀ ਘਟੂਗਾ ਤਾਂ ਹੀ ਕੁਛ ਹੋਣਾ। ਫਿਰ ਇਹਦੇ ਉੱਤੇ ਲਾ ਕੇ ਨਾ ਮਿੱਟੀ ਲਿਫਾਫਾ ਪਾ ਦਾਂਗੇ, ਥੋੜ੍ਹੀ ਥੋੜ੍ਹੀ ਬੰਨ੍ਹ ਕੇ ਨਾ, ਫਿਰ ਉੱਪਰੋਂ ਦੀ ਕ੍ਰੋਸ ਹੋ ਵੀ ਜਾਊਗਾ ਨਾ, ਉਹਦੇ ਨਾਲ ਖਾਰ ਨਹੀਂ ਪੈਂਦੀ। ਇੱਦਾਂ ਖਾਰ ਬਹੁਤ ਪਈ, ਖਾਰ ਪੈ ਗਈ ਬਾਬੇ, ਬਾਬੇ ਖਾਰ ਬਹੁਤ ਪੈ ਗਈ ਬਾਬੇ। ਆ ਦੇਖ, ਆਹ ਤਾਂ ਭੈਣ ਬਾਹਲੀ ਖਾਰ ਪਈ ਯਾਰ, ਸਾਰੀ ਵੱਟ ਦਾ ਤਹਿਸ ਨਹਿਸ ਹੋ ਗਿਆ। ਹੂੰ ਡਿਪੋਜ਼ ਹੋ ਗਿਆ ਕੰਮ ਇੱਧਰ, ਡਿਪੋਜ਼ ਡਿਪੋਜ਼ ਕੰਮ ਉਲਟਾ ਹੀ ਹੋ ਗਿਆ। ਤੇ ਬਾਬੇ ਦੀ ਮਿਹਰ ਨਾਲ ਜੋ ਇਹ ਵੇਲੇ ਸਥਿਤੀ ਹੈ ਬਹੁਤ ਭਿਆਨਕ ਹੋ ਰਹੀ ਰੱਖੀ ਹੈ। ਇਤਨੀ ਸੀ ਬਾਰਿਸ਼, ਕੱਲ੍ਹ ਪਹਾੜਾਂ 'ਚ ਵੀ ਬਾਰਿਸ਼ ਹੋਈ ਸੀ ਬਹੁਤ। ਇੱਕ ਵੀਰੇ ਬੇਨਤੀ ਆ, ਬਿਆਸ ਦਰਿਆ ਦੇ ਨੇੜੇ ਨੇੜੇ ਦਾ ਨੇੜੇ ਨਾ ਜਾਇਓ, ਬਹੁਤ ਪਾਣੀ ਭਰ ਕੇ ਆਉਂਦਾ, ਠੀਕ ਹੈ ਨਾ। ਉਹ ਉੱਥੇ ਭੱਜੋ, ਕੋਈ ਪਿਕਨਿਕ ਸਪੋਟ ਨਹੀਂ ਗਾ। ਬਾਰਿਸ਼ਾਂ ਦੇ ਦਿਨਾਂ 'ਚ ਨਾ ਜਾਇਆ ਕਰੋ, ਅੱਗੇ ਵੀ ਡੁੱਬੇ ਹੈਗੇ ਵੀ ਦੋ ਤਿੰਨ ਜਾਣੇ ਇੱਧਰ ਸੁਲਤਾਨਪੁਰ ਵਾਲੀ ਸਾਈਡ। ਆਹ ਆਪਣੇ ਇੱਧਰ ਜੋ ਹਾਲਾਤ ਮੌਜੂਦਾ ਆ, ਇੱਧਰ ਦੇ ਪਾਣੀ ਆ, ਵੱਟ ਕਿੱਡੀ ਵੱਡੀ ਆ, ਅੱਠ ਫੁੱਟ ਚੌੜੀ, ਇਹਦੇ ਉੱਤੋਂ ਦੀ ਵੀ ਜਾਣ ਡਿਆ। ਆ ਝੋਨੇ 'ਚ ਪਾਣੀ ਬਾਹਲਾ ਹੀ ਹੋ ਗਿਆ, ਕੱਲ੍ਹ ਥੋੜ੍ਹਾ ਜਿਹਾ ਹੀ ਪਾਇਆ ਸੀ ਇਹਦੇ 'ਚ, ਅੱਜ ਹੋ ਗਿਆ। ਹੂੰ ਉੱਧਰ ਤਾਂ ਅੱਗੇ ਕੋਈ ਜ਼ੋਰ ਨਹੀਂ, ਇੱਧਰ ਵੀ ਵੱਟਾਂ ਦਾ ਕੰਮ ਕੜਾਂਬਾ ਹੀ ਹੋਇਆ ਪਿਆ। ਆਹ ਦੇਖ ਲਓ ਸੜਕ ਨੂੰ ਪਾਣੀ ਟੁੱਟਿਆ ਪਿਆ। ਆਹ ਦੇਖ ਲਓ ਪਾਣੀ ਪਾਣੀ ਚੱਲਣ ਡਿਆ, ਕਿਵੇਂ ਆਵਾਜ਼ ਆਉਂਦੀ। ਹੂੰ ਆ ਇੱਧਰੋਂ ਪਿੱਛੇ ਤੱਕ ਸਾਰੇ ਰੋਡ ਪਏ। ਹੁਣ ਉਹ ਲੈ ਲਓ ਕਈਆਂ ਨੇ ਪਟਾ ਲਈਆਂ, ਹਜੇ ਅੱਗੇ ਨੂੰ ਹੋਰ ਅਗਲੇ ਨੂੰ ਵੀ ਮੱਤ ਦਿੰਦੇ ਤੁਸੀਂ ਵੀ ਪਟਾ ਲਓ, ਪਟਾ ਲਓ ਇੱਥੇ। ਹੁਣ ਜਿੱਥੇ ਨੀਵੀਂ ਤੇ ਪਾਣੀ ਤਾਂ ਨੀਵੀਂ ਜਗ੍ਹਾ ਤੇ ਬਈ ਆਉਣਾ ਹੀ ਆਉਣਾ। ਹੁਣ ਆਹ ਕਿਵੇਂ ਚੱਲੀ ਜਾਂਦਾ ਦੇਖ ਲਓ, ਆਹ ਪਿੱਛੇ ਤੱਕ ਪਾਣੀ ਆਉਣ ਡਿਆ ਆ ਸਾਰੇ। ਆਹ ਜੀਰੀ ਸੜਕ ਨੂੰ ਨੀਵੀਂ ਆ ਜਗ੍ਹਾ ਜ਼ਮੀਨ। ਹੁਣ ਆਹ ਰਾਹਗੀਰ ਲੰਘ ਕੇ ਜਾਣ ਡੇ ਆ, ਕਿੰਨੀ ਪ੍ਰੋਬਲਮ ਆ ਹੈਂ। ਇੰਨਾ ਪਾਣੀ ਆ ਦੇਖ ਲਓ ਕਿਵੇਂ, ਜਿਵੇਂ ਦਰਿਆ ਵੱਢਿਆ ਹੁੰਦਾ ਨਾ, ਦਰਿਆ ਹੀ ਲੱਗਦਾ ਸਾਲਾ। ਆਹ ਦੇਖ ਲਓ, ਆਹ ਦੇਖ ਲਓ, ਪਿੱਛੇ ਹੋ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਰੋਡ ਆ ਵਾ, ਰੋਡ ਦਾ ਵਾ ਪਾਣੀ। ਹੈਂ ਆਹ ਚੱਲ ਬਾਈ ਦੇ ਅਜੇ ਘੱਟ ਪਿਆ, ਨੀਵੀਂ ਜਗ੍ਹਾ ਤੇ ਜਾਣ ਡਿਆ, ਇਹ ਇਹ ਨਾ ਹੋਵੇ। ਆਹ ਦੇਖ ਲਓ, ਦੇਖ ਲਓ ਇੱਦਾਂ ਜਾਂਦਾ ਜੀ ਪਾਣੀ ਕਿਵੇਂ ਚੱਲਣ ਡਿਆ, ਪੂਰਾ ਦਰਿਆ ਵਾਂਗੂ ਆਵਾਜ਼ ਆਉਂਦੀ ਕਿ ਜਿਵੇਂ ਦਰਿਆ ਚੱਲਦਾ ਹੁੰਦਾ। ਆਹ ਦੇਖ ਲਓ, ਦਰਿਆ ਹੀ ਲੱਗਦਾ ਜਮਾਂ, ਸਾਲਾ ਦਰਿਆ ਹੀ ਆ। ਹੂੰ ਬਾਈ ਜਿੱਦਾਂ ਹੁਣ ਨਦੀਆਂ ਨਾਲੇ ਆ ਨਾ, ਉਹਨਾਂ ਦੇ ਦਰਿਆਵਾਂ ਲਵੇ ਕਈ ਬਿਆਸ ਦਰਿਆ ਦੇਖਣ ਆ ਜਾਂਦੇ, ਸਾਡੇ ਪਿੰਡ ਦੇ ਕੋਲੇ ਹੀ ਆ, ਸਾਡੇ ਪਿੰਡ ਤੋਂ। ਹੂੰ ਆਪਾਂ ਕਦੇ ਨਹੀਂ ਗਏ ਹੈਗੇ ਉੱਥੇ। ਉੱਥੇ ਜਾ ਕੇ ਦੱਸੋ ਬਈ ਕੀ ਲੈਣਾ। ਕਈ ਹੁਣ ਆਹ ਸੁਲਤਾਨਪੁਰ ਕੰਨੀ ਡੁੱਬੇ ਸੀ ਅੱਗੇ ਦੋ ਜਣੇ, ਤੇ ਹੋਰ ਇੱਧਰ ਨਾ ਆਹ ਘੁਮਾਣ ਤੋਂ ਅੱਗੇ ਦੋ ਮੁੰਡੇ ਨਹਿਰ, ਤਿੰਨ ਚਾਰ ਮੁੰਡੇ ਨਹਿਰ 'ਚ ਨਹਾਉਣ ਗਏ ਡੁੱਬ ਗਏ। ਯਾਰ ਕਿਉਂ ਜਾਂਦੇ ਹੁੰਦੇ ਹੋ ਬਈ ਯਾਰ, ਇਹ ਕੋਈ ਖੇਡ ਨਹੀਂ ਜੋ ਨਦੀਆਂ ਦੇ ਨਾਲੇ ਕਿਸੇ ਵੀ ਤਰ੍ਹਾਂ ਦੇ ਇਹਨਾਂ ਦਿਨਾਂ 'ਚ ਨਹੀਂ ਜਾਣਾ, ਬਰਸਾਤਾਂ ਦੇ ਖਾਸ ਕਰਕੇ ਵੀਰੇ। ਇਹ ਕੋਈ ਬਾ ਖੇਡ ਤਾਂ ਹੈ ਨਹੀਂ, ਹੈ ਨਾ। ਆਹ ਦੇਖ ਲਓ ਆਹ ਕਿਵੇਂ ਘਰੇ ਪੈ ਰਹੇ ਆ, ਭਾਵੇਂ ਕਿੰਨਾ ਪਾਣੀ ਆ ਦੇਖ ਲਓ। ਹੈਂ ਆਹ ਪਿੱਛੇ ਆਹ ਜੀਰੀ ਨੀ ਮਸਾਂ ਕਿੰਨੀ ਗੇਤਰੀ ਲੱਗੀ ਹੋਈ ਆ ਤਾਂ ਦਿਸਦੀ ਆ, ਨਹੀਂ ਤਾਂ ਪਾਣੀ ਪਿੱਛੇ ਤੱਕ ਇਹ ਉਹ ਪਿੱਛੇ ਪਿੰਡਾਂ ਤੋਂ ਕੋਲਾਂ ਤੋਂ ਵੀ ਕਈਆਂ ਤੋਂ ਆਉਣ ਡਿਆ ਵਾ। ਇਹ ਕੀ ਪਤਾ ਸ਼ਾਮ ਤੱਕ ਚੱਲੇ ਕਿ ਰਾਤ ਵੀ ਚੱਲ ਜੇ, ਇੰਨਾ ਪਾਣੀ ਆ। ਇੱਧਰੋਂ ਵੀ ਉਹ ਘਰੇ ਪੈ ਗਏ ਆ, ਖਾਰ ਪੈ ਗਈ, ਵੱਟਾਂ ਖੁਰ ਗਈਆਂ ਸਾਰੀਆਂ। ਤੇ ਇੱਧਰ ਵੀ ਆਹ ਹੁਣ ਸੜਕ ਰੋੜੀ ਜਾਂਦਾ ਹੈ। ਆਹ ਦੇਖ ਲਓ ਇੱਧਰ ਕਿਵੇਂ ਚੱਲੀ ਜਾਂਦਾ ਘਰਾ, ਆਹ ਪੁਲੀਆਂ। ਆਹ ਤੁਹਾਨੂੰ ਆਵਾਜ਼ ਸੁਣਦੀ ਹੋਣੀ, ਦੇਖ ਲਓ ਪਾਣੀ ਦੀ ਆਵਾਜ਼ ਦੇਖੋ ਕਿਵੇਂ ਭੈਣ ਜਾ, ਜਿੱਦਾਂ ਡੈਮ ਦੇ ਫਲੱਡ ਗੇਟ ਫਲੱਡ ਗੇਟ ਖੋਲ੍ਹੇ ਹੁੰਦੇ ਰੱਬ ਜਾਂਦਾ ਹੀ ਦੂਰ ਤੱਕ ਛੱਲ। ਆਹ ਦੇਖ ਲਓ, ਆਹ ਆਪਾਂ ਪੁਲੀ ਤੇ ਖੜੇ ਆਂ। ਆਹ ਦੇਖੋ ਇੱਦਾਂ ਪਾਣੀ ਪਾਣੀ Heavy rain ਹੋਈ ਅੱਜ, ਘੰਟਾ ਹੀ ਹੋਈ ਅਜੇ ਉੱਪਰ ਹੀ ਆ, ਪਰਮਾਤਮਾ ਦੇਖ ਲਓ ਅਜੇ ਛੱਡੂਗਾ। ਵੀਰੇ ਹੱਥ ਬੰਨ੍ਹ ਕੇ ਬੇਨਤੀ ਹੈ, ਨਦੀਆਂ ਨਾਲਿਆਂ ਲਾਗੇ ਨਹੀਂ ਜਾਣਾ ਕਿਸੇ ਨੇ, ਕੋਈ ਹੈ ਨਹੀਂ, ਕੋਈ ਮਜ਼ਾਕ ਨਹੀਂ ਗਾ ਇਹ ਕਿ ਖੇਡ ਵਾ ਜਾ ਕੇ ਉੱਥੇ ਪਿਕਨਿਕ ਸਪੋਟ ਆ, ਕਈ ਜਾਂਦੇ ਆ ਪਿਕਨਿਕ ਮਨਾਉਣ ਆਉਂਦੇ ਜੇ ਇੱਥੇ, ਅਸੀਂ ਨਹੀਂ ਜਾਂਦੇ, ਸਾਡੇ ਕੋਲ ਹੀ ਹੈ ਦਰਿਆ ਨਾ, ਆਪਾਂ ਨਹੀਂ ਜਾਣਾ, ਕੀ ਲੋੜ ਪਈ ਵੀਰੇ ਉੱਥੇ। ਆਹ ਦੇਖ ਲਓ ਇੱਦਾਂ ਖਿੱਚ ਰਹੇ ਪਾਣੀ ਘਰੇ। ਹੂੰ ਦੇਖ ਲਓ ਦੂਰ ਆਹ ਤਿੰਨ ਸੌ ਮੀਟਰ ਤੇ ਇਹੋ ਹੀ ਚੱਲੀ ਜਾਂਦੀ ਸੜਕ, ਤਿੰਨ ਸੌ ਮੀਟਰ ਦੇ ਏਰੀਏ 'ਚ ਪਾਣੀ ਵਗੀ ਜਾਂਦਾ। ਆਹ ਦੇਖੋ ਕਿਵੇਂ ਰੋਡ ਪੈ ਰਿਹਾ। ਹਾਂ ਕਿਵੇਂ ਆਵਾਜ਼ ਆਉਂਦੀ ਆ ਪਾਣੀ ਦੀ। ਇੱਥੇ ਘੱਟ ਆ ਪਾਣੀ, ਪਰ ਉਹ ਉਹ ਉੱਥੇ ਕਿ ਜ਼ਿਆਦਾ ਰੋੜ ਆ, ਉੱਥੇ ਤਾਂ ਪਾਣੀ ਪੈਰਾਂ 'ਚੋਂ ਕੱਢਦਾ ਵਾ। ਆ ਉਹ ਗਾੜੀ ਵੀ ਵੱਟਾਂ ਖੁਰ ਗਈਆਂ ਵਾ, ਆ ਪਿੱਛੇ ਤੱਕ ਵੱਟਾਂ ਤੋਂ ਪਾਣੀ ਆਈ ਜਾਂਦਾ ਵਾ। ਹੂੰ ਇਹ ਤਿੰਨ ਸੌ ਮੀਟਰ ਰੋੜੂ ਸੜਕ। ਤੇ ਆਹ ਦੇਖ ਲਓ ਹਾਲਾਤ ਨੇ ਇਹਦੇ। ਹੂੰ ਇੱਦਾਂ ਆਵਾਜ਼ ਆਉਂਦੀ ਆ ਵੇਖ ਚੱਲਦਾ। ਤੇ ਵੀਰੇ ਆਹ ਚੋਂ ਜੀਰੀਆਂ, ਜੇ ਤਾਂ ਪਾਣੀ ਲੱਥ ਜੂ ਛੇਤੀ ਫੇਰ ਤਾਂ ਬਚਾਈ ਆ। ਵੈਸੇ ਅਜੇ ਤਾਂ ਨੰਗੀਆਂ ਹੀ ਆ। ਹੁਣ ਉਹ ਜਿਹੜੀਆਂ ਤਾਜ਼ੀਆਂ ਵੀਰੇ ਉਹ ਲੱਗੀਆਂ, ਉਹ ਤਾਂ ਮੈਨੂੰ ਮੁਸ਼ਕਲ ਹੀ ਆ ਲੱਗਦਾ ਬਚਾਅ ਹੋ ਜੂ, ਕਹਿ ਨਹੀਂ ਸਕਦੇ। ਹੁਣ ਜਿਹੜੀਆਂ ਤਾਂ ਪਿੱਛੇ ਗੇਤਰੀਆਂ ਲੱਗੀਆਂ ਨੇ, ਗੇਤੀਆਂ ਦਾ ਤਾਂ ਕੋਈ ਚੱਕਰ ਨਹੀਂ ਵੀਰੇ, ਪਹਿਲਾਂ ਦੀਆਂ ਲੱਗੀਆਂ ਹੋਈਆਂ, ਜਿਹੜੇ ਬਾਅਦ ਵਾਲੀਆਂ ਦਾ ਨੁਕਸਾਨ ਆ, ਸਾਰੀਆਂ ਵੱਟਾਂ ਚੱਲੀ ਜਾਂਦੀਆਂ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।